ਅਸੀਂ ਵੱਡੇ ਪੱਧਰ ਦੇ ਲੈਵਲ ਦੇ ਉੱਤੇ ਇੱਥੇ ਪੱਕੇ ਤੌਰ ਤੇ ਮੋਰਚਾ ਲਾਵਾਂਗੇ।
ਹਾਂਜੀ ਸਰ, ਰਹੇ ਨੇ ਕਮਿਊਨਿਟੀ ਹਾਲ ਇਹ ਬਿਨਾਂ ਕਿਸੇ ਸਿਰਾਂ ਪੈਰਾਂ ਵਾਲਾ ਬਣਾ ਰਹੇ ਨੇ, ਬੱਚਿਆਂ ਦੇ ਝੂਲੇ ਲੱਗੇ ਹੋਏ ਸੀ ਉਰੇ, ਮਹਾਸ਼ਾ ਜੀ ਨੇ ਲਵਾਇਆ ਸੀ, ਬੜਾ ਸੋਹਣਾ ਪਾਰਕ ਬਣਾਇਆ ਸੀ। ਸ਼ਹਿਰ ਦੇ ਵਿੱਚ ਇੱਕੋ ਹੀ ਪਾਰਕ ਸੀ ਜਿੱਥੇ ਸ਼ਾਮ ਨੂੰ ਕੋਈ ਬਜ਼ੁਰਗ ਬੱਚੇ ਜਾ ਵੜਦੇ ਸੀ, ਕਿਉਂਕਿ ਗਰੀਬ ਲੋਕ ਰਹਿੰਦੇ ਨੇ, ਲੋਕਾਂ ਦੇ ਘਰਾਂ 'ਚ ਸਾਹ ਨਹੀਂ ਆਉਂਦਾ, ਨਿੱਕੇ ਨਿੱਕੇ ਘਰ ਨੇ, ਅਗਲਾ ਸ਼ਾਮ ਨੂੰ ਦੋ ਘੜੀ ਇੱਥੇ ਆ ਜਾਂਦਾ ਸੀ। ਝੂਲੇ ਪੱਟ ਕੇ ਇੱਥੇ ਆ ਬਣਾ ਰਹੇ ਨੇ, ਨਾ ਇਹਨਾਂ ਕੋਲ ਕੋਈ ਪਾਰਕਿੰਗ ਦੀ ਫੈਸਿਲਿਟੀ ਆ, ਕੁਛ ਨਹੀਂ। ਕਿਸੇ ਨੂੰ ਕਹਿੰਦੇ ਨੇ ਜੀ ਅਸੀਂ ਪਾਰਕਿੰਗ ਪੁਲ ਥੱਲੇ ਕਰਾਂਗੇ ਜੀ, ਕਿਸੇ ਨੂੰ ਕਹਿੰਦੇ ਸਾਡੇ ਕੋਲ
10 ਰੁਪਏ ਹੈਪੀ ਪਰਚੀ ਵਾਲਾ, 10 ਬਾਥਰੂਮ ਵਾਲਾ।
ਉਸ ਤੋਂ ਬਾਅਦ ਇੱਥੇ ਬਾਥਰੂਮ ਬਣੇ ਨੇ, ਬਾਥਰੂਮਾਂ ਦੇ ਮੂਹਰੇ ਇਹਨਾਂ ਨੇ ਪਰਚੀ ਲਾ ਦਿੱਤੀ ਵੀ ਜਿਹੜਾ ਕੋਈ ਇੱਥੇ ਬਾਥਰੂਮ ਕਰਨ ਜਾਊ ਉਹਨੂੰ 10 ਰੁਪਏ ਪਰਚੀ। ਇਹਨਾਂ ਨੇ ਇਹ ਆਪਣੀ ਨਿੱਜੀ ਪ੍ਰਾਪਰਟੀ ਬਣਾ ਲਈ, ਇਹ ਲੁੱਟ ਕੇ ਖਾ ਰਹੇ ਨੇ। ਇੱਥੇ ਅੰਦਰ ਲੇਡੀਜ਼ ਬਾਥਰੂਮ ਆ, ਲੇਡੀਜ਼ ਬਾਥਰੂਮ ਦਾ ਗੇਟ ਲਾ ਕੇ ਰੱਖਦਾ ਇਹਨਾਂ ਨੇ, ਗੇਟ ਹੀ ਲਾ ਕੇ ਰੱਖਦਾ ਵੀ ਇੱਥੇ ਕੋਈ ਵੜੇ ਨਾ। ਇਹ ਲੋਟੂ ਟੋਲਾ, ਇਹ ਖਾਣ ਲੱਗੇ ਹੋਏ ਨੇ ਕਮੇਟੀ ਨੂੰ, ਇਹਨਾਂ ਕੋਲੇ ਕੁਝ ਨਹੀਂ ਹੈਗਾ। ਠੀਕ ਹੈ ਜੀ। ਆ ਹੁਣ ਇਹਨਾਂ ਨੇ ਉਹਦੇ ਬਾਪ ਦਾ ਨਾਂ ਲਿਖਿਆ ਮੂਹਰੇ, ਲਾਲਾ ਚਮਨ ਲਾਲ ਆਜ਼ਾਦ। ਕਿਹੜਾ ਆਜ਼ਾਦੀ ਘੁਲਾਟੀ ਆ ਇਹ? ਕਿੱਥੇ ਸ਼ਹੀਦੀ ਪਾਈ ਆ ਇਹਨੇ? ਕਿਹੜੀ ਕਾਰਗਿਲ ਦੀ ਲੜਾਈ ਲੜਿਆ ਇਹ? ਇਹਨਾਂ ਨੇ ਆਪਦੇ ਬੁੜੇ ਵਾਲੀ ਨਿੱਜੀ ਪ੍ਰਾਪਰਟੀ ਬਣਾ ਲਈ ਇਹ। ਠੀਕ ਹੈ ਜੀ। ਇਹ ਕਮੇਟੀ ਵੀ ਭੰਗ ਕੀਤੀ ਜਾਵੇ, ਜਿਹੜੀ ਇਹ ਕਮੇਟੀ ਹੈ ਭੰਗ ਕੀਤੀ ਜਾਵੇ ਕਰਕੇ ਇਹਨੂੰ ਅਧਿਕਾਰ ਐਸਡੀਐਮ ਸਾਹਿਬ ਨੂੰ ਅੰਦਰ ਦਿੱਤਾ ਜਾਵੇ ਤੇ ਇਹ ਪੱਕੇ ਤੌਰ ਤੇ ਬੰਦ ਕਰਕੇ ਇਹ ਕਮੇਟੀ ਮੈਂਬਰ ਬਦਲੇ ਜਾਣ। ਇਹ ਚੋਰ ਨੇ ਸਾਰੇ ਇਕੱਠੇ ਕਰੇ ਹੋਏ।
ਹੈਪੀ ਜੀ, ਇਹਨਾਂ ਦਾ ਕਹਿਣਾ ਹੈ ਵੀ ਇਹਦੀ ਪ੍ਰਾਪਰਟੀ ਹੈ ਵੀ ਸਾਰਾ ਰਾਮਬਾਗ ਦੀ ਹੈ, ਵੀ ਸਾਡੇ ਕੋਲ ਇਹਨਾਂ ਦੀ ਕੋਈ ਰਜਿਸਟਰੀਆਂ ਵਗੈਰਾ ਵੀ ਨੇ ਉਹਨਾਂ ਦੀ।
ਕੇਸ ਚੱਲਦਾ ਜੀ ਇਹਦਾ।
ਕਾਨਫਰੰਸ ਵੀ ਕਰ ਰਹੇ ਨੇ।
ਇੱਕ ਸੁਣੋ ਸਰ, ਰਾਮਬਾਗ ਦੀ ਪ੍ਰਾਪਰਟੀ, ਰਾਮਬਾਗ ਦੀ ਪ੍ਰਾਪਰਟੀ ਕਿਹਦੀ ਆ? ਸ਼ਹਿਰ ਦੀ ਪ੍ਰਾਪਰਟੀ ਆ, ਪਵਨ ਵਕੀਲ ਦੇ ਬੁੜੇ ਦੀ ਪ੍ਰਾਪਰਟੀ ਆ? ਰਾਮਬਾਗ ਦੀ ਪ੍ਰਾਪਰਟੀ ਆ ਜਿਹੜੀ ਸਾਰੇ ਸ਼ਹਿਰ ਦੀ ਪ੍ਰਾਪਰਟੀ ਆ, ਸਾਰੇ ਸ਼ਹਿਰ ਦੇ ਸੰਸਕਾਰ ਹੁੰਦੇ ਨੇ। ਇਹਨਾਂ ਨੇ ਇੱਥੋਂ ਤੱਕ ਵੀ ਕਹਿਤਾ ਕਿਸੇ ਬੰਦੇ ਨੂੰ, ਕਹਿੰਦੇ ਜੇ ਕਿਸੇ ਨੂੰ ਆ ਮਹੱਲੇ ਵਾਲਿਆਂ ਨੂੰ ਜਾਂ ਕਿਸੇ ਪੱਗਾਂ ਵਾਲਿਆਂ ਨੂੰ, ਸਿੱਖਾਂ ਨੂੰ ਇਤਰਾਜ਼ ਆ ਵੀ ਇਹਨਾਂ ਦਾ ਸ਼ਮਸ਼ਾਨ ਘਾਟ ਦਾ ਧੂਰੀ ਪਿੰਡ ਦਾ ਉੱਥੇ ਕਰਨ ਦਾ, ਸਾਡੇ ਲਾਲਿਆਂ ਦਾ। ਇੱਥੋਂ ਤੱਕ ਵੀ ਕਹਿਤਾ। ਇਹ ਧਰਮ ਵਾਲੇ ਪਾਸੇ ਵੀ ਜਾ ਰਹੇ ਨੇ, ਸਿਰੇ ਦੇ ਚੋਰ ਨੇ ਇਹ।
ਇੱਥੇ ਹਿੰਦੂ ਮੁਸਲਮਾਨ ਸਿੱਖ ਈਸਾਈ ਕਰਨ ਦੀ ਲੋੜ ਨਹੀਂ ਹੈਗੀ, ਇੱਥੇ ਪਤਾ ਨਹੀਂ ਕੀ ਕੀ ਕੁਝ ਹੋ ਜਾਊਗਾ।
ਚਲੋ ਜੀ, ਆਪਾਂ ਗੱਲ ਇਹ ਕਰਦੇ ਹਾਂ, ਐਸਐਚਓ ਸਾਹਿਬ ਭਰੋਸਾ ਦਵਾਉਂਦੇ ਨੇ।
ਚਲੋ ਠੀਕ ਹੈ ਸਰ। ਬਸ ਠੀਕ ਹੈ ਫਿਰ।
ਅੱਜ ਦਾ ਧਰਨਾ ਖਤਮ ਕਰਦੇ ਹਾਂ। ਠੀਕ ਹੈ। ਇਹ
ਫੈਂਸ ਗਲਤ ਆ, ਐਸੇ ਤੋਂ ਐਲੀਗੇਸ਼ਨ ਲੱਗੇ ਸੀ ਕਿ ਰਾਮਬਾਗ ਕਮੇਟੀ ਦੇ, ਉਹਦੇ ਪੱਖ 'ਚ ਪਹਿਲਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸੋਹੀ ਸਾਹਿਬ ਨੇ ਕੋਈ ਬੰਦੇ ਨੇ ਐਲੀਗੇਸ਼ਨ ਲਾਈ ਸੀ।
ਮੈਂ ਜੀ ਇਹਦੇ ਬਾਰੇ ਸਾਰੀ ਜਾਣਕਾਰੀ ਤੋਂ ਦੱਸਣਾ ਚਾਹੁੰਦਾ ਵੀ 1962 ਦੇ ਵਿੱਚ ਰਾਮਬਾਗ ਨੇ 21 ਵਿਸਵੇ ਜਗ੍ਹਾ ਰਜਿਸਟਰੀ ਕਰਵਾ ਕੇ ਖਰੀਦੀ ਸੀ। ਉਹ ਮਹਾਸ਼ਾ ਜੀ ਵੇਲੇ ਕਿਤੇ ਕਿਸੇ ਕਾਰਨਵਸ਼ ਉਸ ਦਾ ਇੰਤਕਾਲ ਨਹੀਂ ਰਿਕਾਰਡ 'ਚ ਹੋਇਆ। ਉਸ ਚੀਜ਼ ਦਾ ਫਾਇਦਾ ਉਠਾ ਕੇ ਉਸ ਮਾਲਕ ਨੇ, ਜਿਹੜਾ ਖੜਾ ਸੀ ਮਾਲਕ ਘਰ 'ਚ, ਉਹਨੇ ਜਗ੍ਹਾ ਅੱਗੇ ਵੇਚਤੀ ਸੀ।
ਉਹਨਾਂ ਦੇ ਵਿੱਚੋਂ ਕੁਝ ਜਗ੍ਹਾ 11 ਵਿਸਵੇ ਸੋਹੀ ਸਾਹਿਬ ਕਹਿੰਦੇ ਨੇ ਮੈਨੇ ਲੈ ਲਈ। ਉਹਨੇ ਹਿੱਸੇ ਦੇ ਮੁਤਾਬਕ ਲਈ ਹੈ, ਕੋਈ ਮਖਸੂਸ ਜਗ੍ਹਾ ਨਹੀਂ ਲਈ। 3 ਵਿਸਵੇ ਇੱਕ ਮਾਸਟਰ ਸੂਰਜ ਪ੍ਰਕਾਸ਼ ਜੀ ਹੁੰਦੇ ਸੀ, 3 ਵਿਸਵੇ ਉਹਨਾਂ ਨੇ ਲਈ। ਤਾਂ ਇਹ ਲੋਕ ਤੰਗ ਕਰਨ ਲੱਗੇ ਮਹਾਸ਼ਾ ਜੀ ਨੂੰ ਵੀ ਜੇ ਜਗ੍ਹਾ ਸਾਡੀ ਆ, ਸਾਨੂੰ ਕਬਜ਼ਾ ਦਿਓ। ਉਹ ਇੰਤਕਾਲ ਸਾਡੇ ਨਾਲ ਨਾ ਹੋਣ ਕਰਕੇ ਮਹਾਸ਼ਾ ਜੀ ਨੇ ਅਦਾਲਤ 'ਚ ਉਹਦਾ ਕੇਸ ਪਾਇਆ ਵੀ ਸਾਡੀ ਜਗ੍ਹਾ ਹੈ, ਅਸੀਂ ਮਾਲਕ ਆ, ਸਾਡਾ ਕਬਜ਼ਾ ਹੈ, ਇਹ ਬੰਦੇ ਦਖਲਅੰਦਾਜ਼ੀ ਕਰਦੇ ਆ। ਉਹਨਾਂ ਨੇ ਕਨਵਰਸਲੀ ਇੱਕ ਸਾਡੇ ਤੇ ਕੇਸ ਪਾਤਾ ਵੀ ਜੀ 11/28 ਸ਼ੇਅਰ ਦਾ ਕਬਜ਼ਾ ਸ਼ੁਭਕਰਨ ਜੀ ਕਹਿੰਦੇ ਮੈਨੂੰ ਦਵਾਇਆ ਜਾਵੇ, 3/28 ਹਿੱਸੇ ਦਾ ਕਬਜ਼ਾ ਸੂਰਜ ਪ੍ਰਕਾਸ਼ ਜੀ ਕਹਿੰਦੇ ਸਾਨੂੰ ਦਵਾਇਆ ਜਾਵੇ। ਤਾਂ ਅਦਾਲਤ ਨੇ ਉਰੋਂ ਫੈਸਲਾ ਕਰਤਾ ਵੀ ਇਹਨਾਂ ਨੂੰ 11/28 ਸ਼ੇਅਰ ਦਾ, ਕੋਈ ਮਖਸੂਸ ਨਹੀਂ ਕਿਹਾ ਉਹਨਾਂ ਨੇ, ਵੀ 11/28 ਸ਼ੇਅਰ ਦਾ ਕਬਜ਼ਾ ਸ਼ੁਭਕਰਨ ਨੂੰ ਦਿੱਤਾ ਜਾਵੇ ਤੇ 3/28 ਦਾ ਜੁਆਇੰਟ ਪੋਜੈਸ਼ਨ ਸੋਹੀ ਨੂੰ ਦਿੱਤਾ ਜਾਵੇ ਮਾਸਟਰ ਜੀ। ਉਹਦੇ ਖਿਲਾਫ ਰਾਮਬਾਗ ਨੇ ਅਪੀਲ ਪਾਈ, ਤਾਂ ਅਪੀਲ ਜਿਹੜੀ ਸੀ ਸਾਡੇ ਰਾਮਬਾਗ ਦੇ ਹੱਕ 'ਚ ਹੋ ਗਈ। ਉੱਥੇ ਮੈਂ ਇਹ ਵੀ ਦੱਸਣਾ ਚਾਹੂੰਗਾ ਵੀ ਸ਼ੁਭਕਰਨ ਨੇ ਇੱਕ ਕਾਊਂਟਰ ਅਪੀਲ ਪਾਈ ਸੰਗਰੂਰ ਵੀ ਸਾਨੂੰ ਫਿਜ਼ੀਕਲ ਪੋਜੈਸ਼ਨ ਮਿਲਣਾ ਚਾਹੀਦਾ 11 ਵਿਸਵੇ ਦਾ ਤੇ 3 ਵਿਸਵੇ ਦਾ। ਉਹਨਾਂ ਦੀ ਉਹ ਕਾਊਂਟਰ ਅਪੀਲ ਖਾਰਜ ਹੋਈ, ਕੇਸ ਰਾਮਬਾਗ ਦੇ ਹੱਕ 'ਚ ਹੋਇਆ। ਉਸ ਦੇ ਅਗੇਂਸਟ ਹੁਣ ਸ਼ੁਭਕਰਨ ਨੇ ਹਾਈ ਕੋਰਟ ਦੇ ਵਿੱਚ RSA ਪਾਈ ਹੋਈ ਹੈ, ਜਿਹੜੀ ਕਿ ਪਿਛਲੇ 18-19 ਸਾਲ ਤੋਂ ਪੈਂਡਿੰਗ ਹੈ। ਉੱਥੇ ਉਸ ਨੂੰ ਕੋਈ ਸੇ ਨਹੀਂ ਮਿਲੀ ਹੈਗੀ। ਉਸ ਤੋਂ ਬਾਅਦ ਉਹ ਸੰਗਰੂਰ ਵਾਲੇ ਫੈਸਲੇ ਦੇ ਆਧਾਰ ਤੇ ਰਾਮਬਾਗ ਦੇ ਹੱਕ 'ਚ ਉਸ ਜਗ੍ਹਾ ਦਾ ਇੰਤਕਾਲ ਵੀ ਹੋ ਗਿਆ। ਸ਼ੁਭਕਰਨ ਨੇ ਉਸ ਦੀ ਅਪੀਲ ਪਾਈ ਤਾਂ ਉਸ ਵੇਲੇ ਦੇ DC ਸਾਹਿਬ ਲੱਦੜ ਸਾਹਿਬ ਨੇ ਉਹਦੀ ਅਪੀਲ ਖਾਰਜ ਕੀਤੀ ਔਰ ਇਹ ਫੈਸਲਾ ਕੀਤਾ ਵੀ ਜੋ ਅਦਾਲਤ ਦੇ ਫੈਸਲੇ ਤੋਂ ਇੰਤਕਾਲ ਹੋਇਆ ਸਹੀ ਹੈਗਾ। ਉਹ ਸ਼ੁਭਕਰਨ ਦਾ ਕਿਸੇ ਮਖਸੂਸ ਜਗ੍ਹਾ ਦਾ ਕੋਈ ਕਲੇਮ ਨਹੀਂ ਹੈਗਾ। ਔਰ ਉਹ ਉਸ ਤੋਂ ਪਹਿਲਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਉਸ ਵੇਲੇ ਦਿਆਂ ਨੂੰ 2002 ਦੇ ਵਿੱਚ, ਫਿਰ ਸੰਗਤ ਦਰਸ਼ਨ ਦੇ ਵਿੱਚ 2005 ਦੇ ਵਿੱਚ, ਉਸ ਵੇਲੇ ਦੇ DGP ਸਾਹਿਬ ਨੂੰ ਉਹ ਰਾਮਬਾਗ ਦੇ ਖਿਲਾਫ ਦਰਖਾਸਤਾਂ ਦੇ ਚੁੱਕਿਆ। ਉਹ ਸਾਰੀਆਂ ਉਹਦੀਆਂ ਦਰਖਾਸਤਾਂ ਦਖਲ ਦਫ਼ਤਰ ਹੋ ਗਈਆਂ। ਇਸ ਆਬਜ਼ਰਵੇਸ਼ਨ ਦੇ ਨਾਲ ਵੀ ਇਹ ਸਾਰੀਆਂ ਦਰਖਾਸਤਾਂ ਗਲਤ ਨੇ। ਉਹ ਤਾਂ ਇਹ ਵੀ ਕਹਿੰਦੇ ਵੀ ਰਿਕਾਰਡ ਟੈਂਪਰਡ ਹੈ ਜੀ। ਉਹ ਸਾਰੀਆਂ ਉਹਦੀਆਂ ਦਰਖਾਸਤਾਂ ਖਾਰਜ ਹੋ ਗਈਆਂ। ਹਾਈ ਕੋਰਟ 'ਚ ਉਹਦੇ ਕੋਲ ਕੋਈ ਸਟੇ ਨਹੀਂ ਹੈ। ਔਰ ਦੂਜੀ ਗੱਲ ਇਹ ਹੈ ਜੀ, ਉਹ ਖਸਰਾ ਨੰਬਰ 97 ਦੇ ਵਿੱਚੋਂ ਕਹਿੰਦਾ ਵੀ ਮੈਂ ਨਾ 11 ਵਿਸਵੇ ਦਾ ਮਾਲਕ ਹਾਂ। ਤਾਂ ਅਸੀਂ ਜਿਹੜੀ ਜਗ੍ਹਾ ਲਈ 1962 ਦੇ ਵਿੱਚ ਖਸਰਾ ਨੰਬਰ 97 1 ਵਿੱਘਾ 1 ਵਿਸਵਾ, ਉਹ ਤਿਕੋਣ ਦੀ ਸ਼ੇਪ 'ਚ ਸੀਗੀ। ਉਹ ਕਹਿੰਦਾ ਸਾਡੇ ਕੋਲ ਸਾਰੇ ਸਬੂਤ ਨੇ ਜੀ, ਮੈਂ ਬਿਨਾਂ ਸਬੂਤ ਤੋਂ ਕੋਈ ਗੱਲ ਨਹੀਂ ਕਰੂੰਗਾ। ਵਕੀਲ ਹੋਣ ਦੇ ਨਾਤੇ ਮੈਂ ਬਿਨਾਂ ਸਬੂਤ ਤੋਂ ਕੋਈ ਗੱਲ ਨਹੀਂ ਕਰੂੰਗਾ। ਉਹ ਜਿਹੜਾ ਹੈ 97 ਖਸਰਾ ਦੀ ਜਿਹੜੀ ਮੈਂ ਗੱਲ ਕਰਦਾ, ਉਹਦਾ ਕੁਛ ਰਕਬਾ ਜਿਹੜਾ ਹੈ ਸੜਕ 'ਚ ਆਇਆ ਹੋਇਆ ਤੇ ਕੁਛ ਰਕਬਾ ਗੋਦਾਮਾਂ ਦੇ ਵਿੱਚ ਹੈ, ਜਿਹੜੇ ਸਾਹਮਣੇ FCI ਦੇ ਗੋਦਾਮ ਨੇ। ਹਾਲੇ ਤਾਂ ਉਹਨੂੰ ਇਹੀ ਨਹੀਂ ਪਤਾ ਵੀ ਮੇਰੀ 11 ਵਿਸਵੇ ਜਗ੍ਹਾ ਹੈ ਕਿੱਥੇ ਹੈ। ਇੱਕ ਹੋਰ ਵੱਡੀ ਗੱਲ, ਉਸੇ ਦੀ ਗੱਲ ਨੂੰ ਮੈਂ ਉਹ ਕਰਦਾ, ਉਹਨੇ ਜਿਹੜਾ ਕੋਰਟ 'ਚ ਕੇਸ ਪਾਇਆ, ਉਹਨੇ ਕੇਸ 'ਚ ਲਿਖਿਆ ਵੀ ਮੇਰੀ ਜਗ੍ਹਾ ਦੇ ਵਿੱਚ ਰਾਮਬਾਗ ਨੇ ਦੁਕਾਨਾਂ ਦੀ ਉਸਾਰੀ ਕਰ ਲਈ। ਉਹਨੇ ਕੋਰਟ 'ਚ ਇਹ ਬੇਨਤੀ ਕੀਤੀ ਵੀ ਇਹ ਦੁਕਾਨਾਂ ਦਾ ਕਿਰਾਇਆ ਅਦਾਲਤ 'ਚ ਜਮ੍ਹਾਂ ਕਰਵਾਇਆ ਜਾਵੇ, ਜਦੋਂ ਫੈਸਲਾ ਹੋ ਜੂ ਜਿਹੜਾ ਬੰਦਾ ਮਾਲਕ ਉਹਨੂੰ ਦਿੱਤਾ ਜਾਵੇ। ਅਦਾਲਤ ਨੇ ਉਹ ਦਰਖਾਸਤ ਵੀ ਨਹੀਂ ਉਹਦੀ ਮੰਨੀ ਹੈਗੀ। ਤੀਜੀ ਗੱਲ, ਜਿੱਥੇ ਅਸੀਂ ਇਹ ਹਾਲ ਬਣਾਉਣ ਜਾ ਰਹੇ ਹਾਂ, ਇਹ ਸਾਰੇ ਸ਼ਹਿਰ ਨੂੰ ਪਤਾ ਹੈ ਔਰ ਮੇਰੇ ਭਰਾਵਾਂ ਨੂੰ ਵੀ ਪਤਾ ਹੈ ਵੀ ਉੱਥੇ ਮਹਾਸ਼ਾ ਜੀ ਵੇਲੇ ਤੋਂ 1980 ਤੋਂ ਪਹਿਲਾਂ ਦੀਆਂ ਸਰਵੈਂਟ ਕੁਆਟਰ ਬਣੇ ਹੋਏ ਸੀ ਜਿਹੜੇ ਇੱਥੇ ਉਹਨਾਂ ਦੀ ਰਿਹਾਇਸ਼ ਬਣੀ ਹੋਈ ਸੀ ਤੇ ਜਾਂ ਦਸਾਹੀ ਵਾਸਤੇ ਜਗ੍ਹਾ ਬਣੀ ਹੋਈ ਸੀ। ਉੱਥੇ ਸਿੰਗਲ ਸ਼ਾਪ ਵੀ ਨਹੀਂ, ਇੱਕ ਸਿੰਗਲ ਦੁਕਾਨ ਵੀ ਨਹੀਂ ਸੀ।
ਦੁਕਾਨਾਂ ਉਹ ਕਲੇਮ ਕਰਦਾ ਸੀ, ਇੱਥੇ ਜਿਹੜੀਆਂ ਆਹ ਦੁਕਾਨਾਂ ਬਣੀਆਂ ਹੋਈਆਂ ਸੀਗੀਆਂ ਤੇ ਉੱਥੇ ਤਾਂ ਇਹਦਾ ਜਗ੍ਹਾ ਦਾ ਕੋਈ ਕਲੇਮ ਹੀ ਨਹੀਂ ਹੈਗਾ ਸੀਗਾ।
ਇੱਕ ਵਕੀਲ ਸਾਹਿਬ, ਅੱਜ ਕੁਝ ਲੋਕਾਂ ਨੇ ਮਤਲਬ ਕਿ ਧਰਨਾ ਲਾਇਆ ਹੋਇਆ।
ਪਹਿਲਾਂ ਉਹਨੂੰ ਗੱਲ ਪੂਰੀ ਕਰ ਲਈ ਤੁਹਾਡੇ।
ਹਾਂਜੀ, ਜੀ ਜੀ ਜੀ।
ਇੱਕੋ ਜਾਨੋਂ ਮਾਰਨ ਦੀਆਂ ਧਮਕੀਆਂ ਦੀ ਵੀ ਗੱਲ ਕਰ ਰਹੇ ਨੇ।
ਤੁਸੀਂ ਬ੍ਰਦਰ ਖੁਦ ਬਹੁਤ ਸਿਆਣੇ ਹੋ, ਅਸੀਂ ਸਾਰੇ ਪੜ੍ਹੇ ਲਿਖੇ ਸ਼ਹਿਰ ਦੇ ਮੁਅੱਜ਼ਜ਼ ਬੰਦੇ ਜਿਹੜੇ ਇਸਲਾਮਾਬਾਦ ਦੇ ਮੈਂਬਰ ਆ। ਮੈਂ ਖੁਦ ਪ੍ਰੈਕਟਾਈਜ਼ਿੰਗ ਐਡਵੋਕੇਟ ਆ, 40 ਸਾਲ ਦੀ ਮੇਰੀ ਵਕਾਲਤ ਹੈ। ਮੇਰੇ ਨਾਲ ਬੈਠੇ ਨੇ ਸਾਡੇ ਸ਼੍ਰੀ ਪਵਨ ਕੁਮਾਰ ਗਰਗ, ਪ੍ਰਧਾਨ ਨੇ ਸੰਸਥਾ ਦੇ, ਇਹ ਮੇਥੋਂ ਵੀ ਪੁਰਾਣੇ ਵਕੀਲ ਨੇ ਧੂਰੀ ਦੇ ਔਰ ਟੈਕਸ ਦੀ ਵਕਾਲਤ ਕਰਦੇ ਨੇ, ਠੀਕ ਹੈ। ਤਾਂ ਕੀ ਮੈਂ ਸਮਝਦਾ ਕੀ ਤੁਸੀਂ ਇਹ ਉਮੀਦ ਕਰ ਸਕਦੇ ਹੋ ਇੱਕ ਪੜ੍ਹੀ ਲਿਖੀ ਜਮਾਤ ਤੋਂ ਵੀ ਅਸੀਂ ਕਿਸੇ ਨੂੰ ਅਜਿਹਾ ਜਿਹਾ ਕੋਈ ਹੋਛੀ ਹਰਕਤ ਨਾਲ ਕੋਈ ਧਮਕੀ ਦੇਵਾਂਗੇ? ਅਸੀਂ ਆਪਦੀ ਕਾਨੂੰਨੀ ਲੜਾਈ ਲੜ ਰਹੇ ਹਾਂਗੇ, ਠੀਕ ਹੈ। ਤਾਂ ਇਹ ਬਿਲਕੁਲ ਬੇਫਜ਼ੂਲ ਗੱਲਾਂ, ਮਤਲਬ ਕਿ ਫਜ਼ੂਲ ਗੱਲਾਂ ਨੇ ਜਿਹਦਾ ਕੋਈ ਆਧਾਰ ਨਹੀਂ। ਇਹ ਸਿਰਫ ਸਾਨੂੰ ਬਦਨਾਮ ਕਰਨ ਵਾਸਤੇ ਔਰ ਸਾਡੇ ਤੇ ਪ੍ਰੈਸ਼ਰ ਬਣਾਉਣ ਵਾਸਤੇ, ਕਿਸੇ ਤਰ੍ਹਾਂ ਦੀ ਇਹ ਪ੍ਰੈਸ਼ਰ ਅਧੀਨ ਮੈਨੂੰ ਜਗ੍ਹਾ ਦੇ ਦੇਣ, ਇਹ ਸਭ ਇਹ ਚਾਲਾਂ ਨੇ ਇਹਨਾਂ ਦੀ।
ਸਿੰਗਲਾ ਸਾਹਿਬ, ਬੇਨਤੀ ਹੈ, ਇੱਕ ਤਾਂ ਇਹਨਾਂ ਨੇ ਕਹਿੰਦੇ ਜਿਹੜਾ ਕਮਿਊਨਿਟੀ ਹਾਲ ਵਾਲਾ ਇਲੀਗਲ ਹੈ, ਦੂਜਾ ਜਿਹੜੇ ਇੱਥੇ ਦਰਖਤਾਂ ਦੀ ਕਟਿੰਗ ਹੈ ਉਹਦੀ ਕੋਈ ਐਨਓਸੀ ਨਹੀਂ ਹੈ, ਤੀਜਾ ਜਿਹੜਾ ਧਰਨਾ ਲੱਗਿਆ ਮੁਹੱਲੇ ਵਾਲਿਆਂ ਨੇ ਵੀ ਇੱਥੇ ਕੋਈ ਪਾਰਕਿੰਗ ਸਮੱਸਿਆ ਨਹੀਂ ਹੈ, ਵੀ ਜਿੱਦਾਂ ਕੋਈ ਸਮਾਗਮ ਹੋਇਆ ਕਰੂ ਇੱਥੇ ਪਹਿਲੇ ਹੀ ਬਹੁਤ ਜਾਮ ਲੱਗਦੇ ਨੇ, ਸੰਸਕਾਰ ਹੁੰਦੇ ਨੇ, ਵੀ ਹੋਰ ਮਤਲਬ ਕਿ ਮਾਹੌਲ ਬਲਿਆ ਖਰਾਬ ਹੋ ਜਾ ਕਰੂ।
ਜੋ ਪਹਿਲਾਂ ਤਾਂ ਆਪਾਂ ਸੋਢੀ ਸਾਹਿਬ ਦਰਖਤਾਂ ਦੀ ਗੱਲ ਲੈ ਲਈਏ। ਪਹਿਲੀ ਗੱਲ ਤਾਂ ਅਸੀਂ ਸਿਰਫ 4 ਦਰਖਤ ਕੱਟੇ ਨੇ, ਉਹ ਵੀ ਤਾਂ ਜ਼ਰੂਰਤ ਪਈ ਵੀ ਜਿਹੜੇ ਉਸ ਹਾਲ ਦੀ ਜੱਦ ਚ ਆਉਂਦੇ ਸੀ, ਠੀਕ ਹੈ ਜੀ। ਦੂਜੀ ਗੱਲ ਇਹ ਵੀ ਸਾਡੀ ਇਹ ਪ੍ਰਾਈਵੇਟ ਜਗ੍ਹਾ ਦੇ ਵਿੱਚ ਦਰਖਤ ਨੇ, ਇਹਦੇ ਵਾਸਤੇ ਕੱਟਣ ਵਾਸਤੇ ਸਾਨੂੰ ਕਿਸੇ ਸੰਸਥਾ ਤੋਂ ਮਨਜ਼ੂਰੀ ਦੀ ਲੋੜ ਨਹੀਂ ਹੈ, ਠੀਕ ਹੈ ਜੀ। ਤੀਸਰੀ ਗੱਲ, ਇਹ ਲੋਕਾਂ ਨੇ ਖੁਦ ਫੋਰੈਸਟ ਆਫੀਸਰ ਨੂੰ ਫੋਨ ਕੀਤਾ, ਉਹਨਾਂ ਨੇ ਇਹੀ ਗੱਲ ਕਹੀ ਇਹਨਾਂ ਨੂੰ ਵੀ ਇਹ ਜਗ੍ਹਾ ਪ੍ਰਾਈਵੇਟ ਜਗ੍ਹਾ 'ਚ ਦਰਖਤ ਨੇ, ਇੱਥੇ ਸਾਡੀ ਕੋਈ ਦਖਲਅੰਦਾਜ਼ੀ ਨਹੀਂ। ਔਰ ਚੌਥੀ ਗੱਲ ਜਿਹੜੀ ਮੈਂ ਕਹੇ ਆਪਦੇ ਵੱਲੋਂ ਬੇਨਤੀ ਕਰਨੀ ਚਾਹੂੰਗਾ ਵੀ ਜਦੋਂ ਕਿਤੇ ਵੀ ਕੋਈ ਡਿਵੈਲਪਮੈਂਟ ਦਾ ਕੰਮ ਹੁੰਦਾ ਤਾਂ ਛੋਟੇ-ਮੋਟੇ ਇਹੋ ਜਿਹੇ ਨੁਕਸਾਨ ਹੁੰਦੇ ਨੇ। ਸਾਨੂੰ ਕੋਈ ਸ਼ੌਂਕ ਨਹੀਂ ਸੀਗਾ, ਅਸੀਂ ਵੀ ਇਹ ਪੁੱਤਾਂ ਵਾਂਗੂ ਪਾਲੇ ਨੇ, ਦਰਖਤ ਲਾਏ ਨੇ ਵੀ ਅਸੀਂ ਕੱਟੇ, ਪਰ ਉਹਦੀ ਜਗ੍ਹਾ ਤੇ ਜਿਹੜੇ ਅਸੀਂ ਹਜ਼ਾਰਾਂ ਦੇ ਮਤਲਬ ਸੈਂਕੜੇ ਦੀ ਤਾਦਾਦ 'ਚ ਦਰਖਤ ਲਾਏ ਨੇ ਰਾਮਬਾਗ ਦੇ ਵਿੱਚ, ਉਹ ਤਾਂ ਕੋਈ ਨਹੀਂ ਦੇਖਦਾ ਨਾ। ਔਰ ਉਦੋਂ ਵੱਡੀ ਗੱਲ, ਜਦੋਂ ਵੀ ਕੋਈ ਨੈਸ਼ਨਲ ਹਾਈਵੇ ਬਣਦੇ ਨੇ ਜੀ, 6 ਲੇਨ 8 ਲੇਨ, ਕੱਲ੍ਹ ਵੀ ਅਖਬਾਰ ਦੇ ਵਿੱਚ ਖਬਰ ਲੱਗੀ ਹੋਈ ਸੀ ਵੀ ਕਿਹੜੀ ਜਗ੍ਹਾ ਤੇ 4 ਲੇਨ ਜਾਂ 6 ਲੇਨ ਬਣੀ ਆ, ਹਜ਼ਾਰਾਂ ਦੀ ਤਾਦਾਦ 'ਚ ਉੱਥੇ ਦਰਖਤ ਕੱਟੇ ਗਏ ਨੇ ਜੀ। ਅਸੀਂ ਤਾਂ ਸਿਰਫ 4 ਕੱਟੇ ਨੇ ਜੀ।
ਸਰ, ਇੱਕ ਝੂਲਿਆਂ ਦਾ ਮਸਲਾ ਵੀ ਉੱਠਿਆ ਹੋਇਆ ਸਰ।
ਝੂਲਿਆਂ ਦਾ ਮਸਲਾ ਇਹ ਹੈ ਜੀ, ਝੂਲੇ ਅਸੀਂ ਨਵਾਂ ਵੀ ਆਰਡਰ ਦਿੱਤਾ, ਬਿਲਕੁਲ ਵੈਰੀਫਾਈ ਕਰ ਸਕਦੇ ਹੋ ਉਜਾਗਰ ਸਿੰਘ ਮਿਸਤਰੀ ਤੋਂ। ਉਹ ਜਿਹੜੇ ਝੂਲਿਆਂ ਦੀ ਇਹ ਗੱਲ ਆਈ ਸੀ ਝੂਲੇ ਖਰਾਬ ਨੇ, ਉਹ ਅਸੀਂ ਰਿਪੇਅਰ ਵਾਸਤੇ ਭੇਜੇ ਹੋਏ ਨੇ। ਉਹ ਆਉਣ ਵਾਲੇ ਦਿਨਾਂ ਦੇ ਵਿੱਚ 2 ਦਿਨ 3 ਦਿਨ ਦੇ ਵਿੱਚ ਉਹ ਬਕਾਇਦਾ ਫਿਕਸ ਹੋਣਗੇ ਔਰ ਨਵਾਂ ਝੂਲਾ ਅਸੀਂ ਨਾਲ ਲਵਾ ਰਹੇ ਹਾਂ।
ਕਮਿਊਨਿਟੀ ਹਾਲ ਇਲੀਗਲ ਤੇ ਜੀ ਇੱਕ ਪਾਰਕਿੰਗ ਤੋਂ ਉਹਦੇ ਬਾਰੇ ਦੱਸਿਓ ਤੁਸੀਂ।
ਹਾਂ, ਜਿਹੜੀ ਕਮਿਊਨਿਟੀ ਹਾਲ ਦੀ ਇਲੀਗਲ ਵਾਲੀ ਗੱਲ ਹੈ ਜੀ, ਤਾਂ ਇਹਦੇ ਵਾਸਤੇ ਸਾਨੂੰ ਸਰਕਾਰ ਨੇ 1 ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਹੈ। ਉਹ ਗ੍ਰਾਂਟ ਕਿਵੇਂ ਦਿੱਤੀ? ਪਹਿਲਾਂ ਜਦੋਂ ਇਹ ਅਸੀਂ ਲੋਕਾਂ ਦੀ ਮੰਗ ਸੀ ਵੀ ਸ਼ਹਿਰ ਦੇ ਵਿੱਚ।